ਇਸ ਜਗਤ ਦੇ ਉਧਾਰ ਦੇ ਵਾਸਤੇ ਪਰਮਾਤਮਾ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭੇਜਿਆ ਸੀ। ਹੁਣ ਇਹ ਜਗਤ ਦਾ ਉਧਾਰ ਕੋਈ ਛੋਟਾ ਕਾਰਜ ਨਹੀਂ ਸੀ, ਕਿਉਂਕਿ ਇਸ ਧਰਤੀ ਦੇ ਉੱਤੇ ਪਾਪਾਂ ਦਾ ਪਸਾਰਾ ਬਹੁਤ ਵੱਧ ਚੁੱਕਾ ਸੀ। ਧਰਤੀ ਕੁਰਲਾ ਰਹੀ ਸੀ। ਇਸ ਧਰਤੀ ਦੇ ਕੁਰਲਾਨ ਦੀ ਆਵਾਜ਼ ਉਸ ਪਰਮਾਤਮਾ ਨੇ ਸੁਣੀ ਤੇ ਪਰਮਾਤਮਾ ਨੇ ਇਸ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਭੇਜ ਦਿੱਤਾ, ਜਿਸ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਕੀਤਾ ਹੈ, ਸੁਣੀ ਪੁਕਾਰ ਦਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਹੁਣ ਇਸ ਦੁਨੀਆ ਤੇ ਜੋ ਪਾਪ ਸਨ, ਦੁਨੀਆ ਦੇ ਦੁੱਖ ਸੀ, ਉਹ ਇੰਨੇ ਜ਼ਿਆਦਾ ਸਨ ਕਿ ਇੱਕ ਹੀ ਜਨਮ ਦੇ ਵਿੱਚ ਦੂਰ ਕਰਨੇ ਮੁਸ਼ਕਲ ਸਨ। ਇਸ ਵਾਸਤੇ ਸਤਿਗੁਰਾਂ ਨੂੰ ਬਾਰ-ਬਾਰ, ਬਾਰ-ਬਾਰ ਜਿਹੜਾ ਹੈ ਆਪਣੇ ਜਾਮੇ ਬਦਲਨੇ ਪਏ। 10 ਜਾਮੇ ਗੁਰੂ ਸਾਹਿਬਾਂ ਨੇ ਧਾਰਨ ਕੀਤੇ ਹੈ ਇਹ ਮਾਨਵਤਾ ਦੇ ਦੁੱਖਾਂ ਨੂੰ ਦੂਰ ਕਰਨ ਦੇ ਵਾਸਤੇ। ਉਹਨਾਂ ਹੀ ਜਾਮਿਆਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਘਰ ਮਾਂ ਨਾਨਕੀ ਜੀ ਦੀ ਕੁੱਖ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਔਰ ਮੈਂ ਇੱਥੇ ਇੱਕ ਗੱਲ ਹੋਰ ਅਰਜ਼ ਕਰ ਦੇਵਾਂ, ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੰਜ ਭੈਣ ਭਰਾ ਨੇ। ਉਹਨਾਂ ਵਿੱਚ ਬਾਬਾ ਗੁਰਦਿੱਤਾ ਜੀ ਨੇ, ਬਾਬਾ ਅਟਲ ਰਾਏ ਜੀ ਹੈ, ਬਾਬਾ ਸੂਰਜ ਮੱਲ ਜੀ ਹੈ, ਬਾਬਾ ਅਣੀ ਰਾਏ ਜੀ ਹੈ ਤੇ ਇੱਕ ਭੈਣ ਬੀਬੀ ਵੀਰੋ ਜੀ ਹੈ। ਚਾਰ ਭੈਣ ਭਰਾ ਪਹਿਲਾਂ ਨੇ। ਗੁਰੂ ਕੇ ਮਹਿਲ ਅੰਮ੍ਰਿਤਸਰ ਦੇ ਵਿੱਚ ਉਹ ਸਥਾਨ, ਜਿਸ ਸਥਾਨ ਤੇ ਪਹਿਲਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਿਵਾਸ ਕਰਦੇ ਸਨ, ਫਿਰ ਉਸੇ ਹੀ ਸਥਾਨ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਨਿਵਾਸ ਹੁੰਦਾ ਸੀ।
ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਉਹ ਹੀ ਗੱਲ ਹੈ ਜਿਹੜੀ ਜੋ ਉਹਨਾਂ ਨੇ ਸੰਗਤਾਂ ਨੂੰ ਦੱਸੀ, ਸਿੱਖਾਂ ਨੂੰ ਦੱਸੀ, ਪਹਿਲਾਂ ਉਹਨਾਂ ਨੇ ਆਪ ਉਹ ਵਰਤੀ।
ਉੱਥੇ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਪ੍ਰਕਾਸ਼ ਕਿਹਾ ਜਾਂਦਾ ਹੈ ਅੰਮ੍ਰਿਤ ਵੇਲੇ ਹੋਇਆ ਹੈ ਤੇ ਜਿਸ ਵੇਲੇ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ, ਉਸ ਵੇਲੇ ਇੱਕ ਗੁਰੂ ਕਾ ਸਿੱਖ ਆ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਇਸ ਦੀ ਸੂਚਨਾ ਦਿੰਦਾ ਹੈ।
ਮੈਂ ਇੱਥੇ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਦੀ ਇੱਕ ਛੋਟੀ ਜਿਹੀ ਘਟਨਾ ਦੱਸ ਦੇਵਾਂ, ਸ਼ਾਇਦ ਉਹ ਘਟਨਾ ਹੋਰ ਗੱਲ ਸਾਬਤ ਕਰੇ। ਕਹਿੰਦੇ ਆ ਇੱਕ ਵਾਰ ਇੱਕ ਮਾਤਾ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲ ਆਉਂਦੀ ਤੇ ਉਹ ਮਾਂ ਆ ਕੇ ਕਹਿੰਦੀ ਹੈ, ਗੁਰੂ ਸਾਹਿਬ ਜੀਓ, ਆ ਮੇਰੇ ਬੱਚੇ ਨੂੰ ਸਮਝਾਵੋ, ਮੇਰਾ ਬੱਚਾ ਗੁੜ ਬਹੁਤ ਖਾਂਦਾ।
ਸਤਿਗੁਰੂ ਜੀ ਉਸ ਵੇਲੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਕੀਰਤਨ ਕਰ ਰਹੇ। ਕੀਰਤਨ ਦੀ ਸਮਾਪਤੀ ਤੋਂ ਬਾਅਦ ਸਿੱਖ ਦੱਸਦਾ ਹੈ, ਸਤਿਗੁਰੂ ਜੀਓ, ਆਪ ਜੀ ਦੇ ਗ੍ਰਹਿ ਵਿਖੇ ਪੰਜਵੇਂ ਸਾਹਿਬਜ਼ਾਦੇ ਦਾ ਜਨਮ ਹੋਇਆ, ਉਹਨਾਂ ਦਾ ਪ੍ਰਕਾਸ਼ ਹੋਇਆ।
ਤੇ ਗੁਰੂ ਸਾਹਿਬ ਜੀ ਨੇ ਉਸ ਮਾਤਾ ਨੂੰ ਕਿਹਾ, ਮਾਤਾ ਅੱਜ ਨਹੀਂ, ਤੂੰ ਇੱਕ ਮਹੀਨੇ ਬਾਅਦ ਬੱਚੇ ਨੂੰ ਲੈ ਕੇ ਆਉਣਾ, ਅੱਜ ਨਹੀਂ ਮੈਂ ਦੱਸਣਾ।
ਤੇ ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਗ੍ਰਹਿ ਨੂੰ ਵਾਪਸ ਜਾਂਦੇ ਹੈ।
ਮਹੀਨੇ ਬਾਅਦ ਗਈ ਤੇ ਮਹੀਨੇ ਬਾਅਦ ਜਦੋਂ ਗਈ ਤਾਂ ਸਤਿਗੁਰਾਂ ਨੇ ਉਸ ਬੱਚੇ ਨੂੰ ਸਮਝਾਇਆ, ਬੇਟੇ ਗੁੜ ਨਹੀਂ ਖਾਣਾ।
ਸਤਿਗੁਰਾਂ ਦੇ ਨਾਲ ਭਾਈ ਗੁਰਦਾਸ ਜੀ ਵੀ, ਬਾਬਾ ਬੁੱਢਾ ਜੀ ਵੀ ਨੇ, ਇਹ ਭਾਈ ਬਿਧੀ ਚੰਦ ਵੀ ਨੇ, ਇਹ ਗੁਰੂ ਕੇ ਸਿੱਖ ਵੀ ਸਤਿਗੁਰਾਂ ਦੇ ਨਾਲ ਇਸ ਪੰਜਵੇਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਦੇ ਵਾਸਤੇ ਪਹੁੰਚਦੇ।
ਉਹ ਮਾਂ ਕਹਿੰਦੀ, ਸਤਿਗੁਰੂ ਜੀ ਜੇ ਇਹੀ ਬਚਨ ਬੋਲਣੇ ਸੀ, ਬਚਨ ਤੁਸੀਂ ਪਹਿਲੇ ਹੀ ਕਿਉਂ ਨਾ ਬੋਲ ਦਿੱਤੇ? ਤੇ ਗੁਰੂ ਸਾਹਿਬ ਨੇ ਕਿਹਾ, ਨਹੀਂ, ਉਦੋਂ ਮੈਂ ਵੀ ਗੁੜ ਖਾਂਦਾ ਸੀ ਤੇ ਇਸ ਨੂੰ ਬੋਲਣ ਤੋਂ ਪਹਿਲਾਂ ਮੈਨੂੰ ਆਪ ਵੀ ਤਿਆਰੀ ਕਰਨੀ ਪੈਣੀ ਸੀ, ਜੋ ਮੈਂ ਕਹਿਣਾ ਹੈ ਉਹ ਕਰਨਾ ਵੀ ਪੈਣਾ ਸੀ, ਕਿਉਂਕਿ ਮੈਂ ਇਹ ਅਰਜ਼ ਕਰਾਂ ਕਿ ਸਤਿਗੁਰੂ ਜਿਹੜੀਆਂ ਚੀਜ਼ਾਂ ਸੰਗਤਾਂ ਨੂੰ ਪ੍ਰਚਾਰਦੇ ਸਨ ਉਹ ਪਹਿਲਾਂ ਆਪਣੇ ਜੀਵਨ ਦੇ ਵਿੱਚ ਢਾਲਦੇ ਸਨ, ਆਪਣੇ ਜੀਵਨ ਦਾ ਆਧਾਰ ਬਣਾ ਕੇ ਫੇਰ ਹੀ ਸੰਗਤ ਦੇ ਨਾਲ ਉਹ ਗੱਲਾਂ ਕਰਦੇ ਸਨ।
ਜਦੋਂ ਉੱਥੇ ਪਹੁੰਚੇ ਤਾਂ ਘਟ ਘਟ ਕੀ ਜਾਣਨਹਾਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਇਸ ਬਾਲ ਨੂੰ ਆਪਣੇ ਹੋਣ ਦੇ ਵਿੱਚ ਲਿਆ ਹੈ, ਉਠਾਇਆ ਹੈ ਔਰ ਉਠਾਉਂਦੇ ਹੀ ਇਹਨਾਂ ਦੇ ਅੱਗੇ ਸਿਰ ਝੁਕਾ ਦਿੱਤਾ। ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ ਜੀ,
ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜੇ ਸਾਰੀ ਮਾਨਵਤਾ ਨੂੰ ਉਪਦੇਸ਼ ਦੇਣਾ ਹੈ ਪਰਮਾਤਮਾ ਦੇ ਸਿਮਰਨ ਦਾ, ਤੇ ਇਸ ਵਾਸਤੇ ਸਤਿਗੁਰੂ ਜੀ ਖੁਦ ਹੀ ਗੰਭੀਰ ਸਨ।
ਇਹਨਾਂ ਨੇ ਵੀ ਦਰਸ਼ਨ ਕੀਤੇ ਤੇ ਭਾਈ ਬਿਧੀ ਚੰਦ ਜੀ ਕਹਿਣ ਲੱਗੇ, ਸਤਿਗੁਰੂ ਜੀਓ, ਪਹਿਲੇ ਵੀ ਤੁਹਾਡੇ ਘਰ ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਹੋਇਆ ਹੈ, ਜਨਮ ਹੋਇਆ ਹੈ, ਨਹੀਂ ਸਿਰ ਝੁਕਾਇਆ।
ਸ਼ੁਰੂ ਤੋਂ ਹੀ ਜਦੋਂ ਗੁਰੂ ਦਰਬਾਰ ਦੇ ਵਿੱਚ ਜਾਂਦੇ ਸਨ ਤੇ ਇਹਨਾਂ ਦੀਆਂ ਨਜ਼ਰਾਂ ਨੀਵੀਆਂ ਰਹਿੰਦੀਆਂ ਸਨ, ਬੋਲਦੇ ਬਹੁਤ ਘੱਟ ਸਨ।
ਅੱਜ ਕਾਰਨ ਕੀ ਹੈ ਕਿ ਤੁਸੀਂ ਇਸ ਬਾਲ ਦੇ ਜਿਹੜਾ ਵਾ ਉਹ ਦਰਸ਼ਨ ਕਰਦੇ ਹੀ ਸਿਰ ਝੁਕਾ ਦਿੱਤਾ ਹੈ। ਤੇ ਤਿੰਨਾਂ ਲੋਕਾਂ ਦੀਆਂ ਜਾਣਨ ਵਾਲੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਹੈ, ਇਹ ਬਾਲਕ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸਾਕਾ ਕਰਦੀਆਂ, ਤੁਸੀਂ ਬੋਲਦੇ ਕਿਉਂ ਨਹੀਂ?
ਜਦੋਂ ਕਿਤੇ ਇੱਕ ਵਾਰ ਗੁਰਸਿੱਖਾਂ ਨੇ ਪੁੱਛਿਆ ਕਿ ਜਦੋਂ ਵੀ ਤੁਸੀਂ ਗੁਰੂ ਦਰਬਾਰ ਵਿੱਚ ਆਉਂਦੇ ਹੋ ਉਸ ਵੇਲੇ ਤੁਹਾਡੀ ਨਜ਼ਰਾਂ ਨੀਵੀਆਂ ਕਿਉਂ ਹੁੰਦੀਆਂ, ਧਰਮ ਦੀ ਰੱਖਿਆ ਇਹਨਾਂ ਨੇ ਹੀ ਕਰਨੀ ਹੈ, ਤੇ ਧਰਮ ਦੀ ਖਾਤਰ ਜ਼ਿੰਦਗੀ ਜਿਉਣੀ ਕਿਵੇਂ ਹੈ ਤੇ ਧਰਮ ਦੀ ਖਾਤਰ ਜ਼ਿੰਦਗੀ ਨੂੰ ਨਿਸ਼ਾਵਰ ਕਿਵੇਂ ਕਰਨਾ ਹੈ, ਇਹ ਡਿਊਟੀ ਇਹਨਾਂ ਹੀ ਪੂਰੀ ਕਰਨੀ ਹੈ।
ਤੇ ਸਤਿਗੁਰਾਂ ਨੇ ਅੱਗੋਂ ਕਿਹਾ, ਜਿਹੜੇ ਸਤਿਗੁਰੂ ਘਟ ਘਟ ਦੇ ਅੰਤਰ ਦੀ ਜਾਣਨਹਾਰ ਨੇ, ਉਸ ਗੁਰੂ ਹਰਗੋਬਿੰਦ ਸਾਹਿਬ ਅੱਗੇ ਨਜ਼ਰ ਉੱਚੀ ਕਿਵੇਂ ਉੱਠੇ, ਹਰ ਵੇਲੇ ਅੰਦਰ ਸਿਮਰਨ ਚੱਲਦਾ ਰਹਿੰਦਾ ਸੀ।
ਅਸਲ ਵਿੱਚ ਪਰਮਾਤਮਾ ਨੇ ਸਾਰੇ ਗੁਰੂ ਸਾਹਿਬਾਂ ਦੇ ਮਹਾਨ ਕਾਰਜਾਂ ਦੀ ਡਿਊਟੀ ਲਾ ਕੇ ਭੇਜੀ ਸੀ।
ਜਿਹੜੇ ਦੁਨਿਆਵੀ ਲੋਕ ਹੁੰਦੇ ਆ, ਦੁਨਿਆਵੀ ਲੋਕਾਂ ਦੇ ਅੰਦਰ ਸੰਸਾਰ ਦੀ ਖੁਆਇਸ਼ ਹੁੰਦੀ ਹੈ, ਸਾਨੂੰ ਸੰਸਾਰ ਦੀਆਂ ਚੀਜ਼ਾਂ ਮਿਲ ਜਾਣ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅੰਦਰ ਸੰਸਾਰ ਦੀ ਨਹੀਂ, ਨਿਰੰਕਾਰ ਦੀ ਖੁਆਇਸ਼ ਸੀ ਕਿ ਉਹ ਨਿਰੰਕਾਰ ਦੀ ਜੋਤ, ਨਿਰੰਕਾਰ ਦਾ ਸਿਮਰਨ ਵਿੱਚ ਜੁੜੇ ਹੋਏ, ਕਿਉਂਕਿ ਇਹ ਆਨੰਦ ਕਲਾ ਲੈ ਠਾਕੁਰ ਚੜਿਆ ਵਾਲੀ ਅਵਸਥਾ ਹੈ।
ਹਰ ਸਤਿਗੁਰੂ ਨੇ ਆਪਣੇ ਸਮੇਂ 'ਚ ਜੋ ਉਹਨਾਂ ਦੀ ਡਿਊਟੀ ਲੱਗੀ ਸੀ ਉਹਦੇ ਮੁਤਾਬਕ ਪੂਰਨਤਾਈ ਕੀਤੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਅਵਸਥਾ ਇਹ ਹੈ, ਛੋਟੀ ਅਵਸਥਾ ਦੇ ਵਿੱਚ ਹੀ ਸਿਮਰਨ ਦੇ ਵਿੱਚ ਉਹ ਮਿਲੇ, ਉਸ ਦੇ ਨਾਲ ਸਾਂਝ ਪਵੇ। ਇਹ ਵੀ ਖਾਸ ਸੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ।
ਔਰ ਅਵਸਥਾ ਛੋਟੀ ਤੋਂ ਹੀ, ਬਚਪਨ ਤੋਂ ਹੀ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਗਏ ਹੈ।
ਫਿਰ ਇਸ ਤੋਂ ਬਾਅਦ ਇਹ ਤਾਂ ਮਾਨਵਤਾ ਨੂੰ ਕਿਉਂਕਿ ਸੁਨੇਹਾ ਇਹੀ ਦੇਣਾ ਸੀ, ਰਾਮ ਸਿਮਰ ਰਾਮ ਸਿਮਰ ਇਹ ਤੇਰਾ ਕਾਜ ਹੈ, ਔਰ ਜਦੋਂ ਲੋਕਾਂ ਨੂੰ ਸਿਮਰਨ ਦੀ ਪ੍ਰੇਰਨਾ ਦੇਣੀ ਹੈ, ਜਦ ਇਹ ਲੋਕਾਂ ਨੂੰ ਸਮਝਾਉਣਾ ਸਮਝਾਉਣਾ ਹੈ ਕਿ ਭਾਈ ਜਿਵੇਂ ਮਛਲੀ ਪਾਣੀ ਨੂੰ ਸਿਮਰਦੀ ਹੈ, ਇਸੇ ਤਰ੍ਹਾਂ ਹੀ ਤੁਸੀਂ ਪਰਮਾਤਮਾ ਨੂੰ ਸਿਮਰੋ।
ਕੁਛ ਐਸੀ ਅਵਸਥਾ ਹੋਈ, ਇੱਕ ਵਾਰ ਇਹਨਾਂ ਤੋਂ 4 ਸਾਲ ਵੱਡੇ ਸੰਤ ਬਾਬਾ ਅਟਲ ਰਾਏ ਇਕੱਠਿਆਂ ਹੀ ਗੁਰੂ ਤੇਗ ਬਹਾਦਰ ਸਾਹਿਬ ਬਾਬਾ ਅਟਲ ਰਾਏ ਜੀ ਕਿਉਂਕਿ ਦੋਨਾਂ ਦੀ ਉਮਰ 'ਚ ਕੋਈ ਜ਼ਿਆਦਾ ਫਰਕ ਨਹੀਂ ਸੀ, ਇਕੱਠਿਆਂ ਖੇਡਦੇ ਹੁੰਦੇ ਸੀ।
ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕਹੋ ਨਾਨਕ ਭਜ ਹਰ ਮਨਾ ਜੇ ਬਿਧ ਜਲ ਕੋ ਮੀਨ।
ਹੁਣ ਕੀ ਹੋਇਆ? ਇੱਕ ਬਾਲਕ ਜੋ ਬਾਬਾ ਅਟਲ ਰਾਏ ਜੀ ਦਾ ਹਾਣੀ ਸੀ,
ਲੋਕਾਂ ਨੂੰ ਇਹ ਪ੍ਰੇਰਨਾ ਦੇਣੀ ਹੈ ਸਿਮਰਨ ਦੀ, ਤੇ ਉਸ ਸਿਮਰਨ ਨੂੰ ਆਪ ਵੀ ਤੇ ਕਰਨਾ ਪਵੇਗਾ ਨਾ।
ਉਸ ਦੇ ਨਾਲ ਬਾਬਾ ਅਟਲ ਰਾਏ ਜੀ ਖੇਡੋ